ਬਹੁਤ ਹੀ ਸਤਿਕਾਰਯੋਗ ਵਾਸੀਓ, ਮੈਂ ਇੱਕ ਖਾਸ ਮਕਸਦ ਨੂੰ ਲੈ ਕੇ ਲਾਈਵ ਹੋਇਆ। ਉਹ ਖਾਸ ਮਕਸਦ ਆ ਜਿਹੜਾ, ਉਹ ਇਹ ਆ ਕਿ ਪਿਛਲੇ ਲੰਮੇ ਸਮੇਂ ਤੋਂ ਪਿੰਡ ਵਾਸੀਆਂ ਨੂੰ ਕੁਛ ਕੁ ਬੇਨਤੀਆਂ ਕਰਦਾ ਆ ਰਿਹਾ। ਉਹ ਬੇਨਤੀਆਂ ਇਹ ਆ ਕਿ ਜਿਵੇਂ ਕਿ ਆ ਤੁਹਾਨੂੰ ਜਗ੍ਹਾ ਦਿਖ ਰਹੀ ਹੋਣੀ ਆ ਸਾਹਮਣੇ, ਸਫਾਈ ਕਰਵਾਈ ਗਈ ਆ ਪੰਚਾਇਤ ਦੇ ਵੱਲੋਂ, ਤੇ ਪਹਿਲਾਂ ਬੜਾ ਗੰਦ ਹੁੰਦਾ ਸੀ ਤੇ ਇਸ ਵਕਤ ਬਹੁਤ ਸੋਹਣਾ ਲੱਗ ਰਿਹਾ ਇਹ ਤੁਹਾਡੇ ਸਾਹਮਣੇ ਆ। ਤੁਹਾਡੇ ਸਾਹਮਣੇ ਆ ਇਹ। ਤੇ ਇੱਥੇ ਬਹੁਤ ਵੱਡਾ ਰੂੜੀ ਦਾ ਢੇਰ ਹੁੰਦਾ ਸੀ, ਸੋ ਇਹ ਵੀ ਸਫਾਈ ਇਹਦੀ ਕਰਵਾਈ ਗਈ ਆ, ਤੁਹਾਡੇ ਸਾਹਮਣੇ ਆ ਇਹ ਵੀ, ਆਹ ਦੇਖ ਲਓ। ਉਹ ਪਿਛਲੇ ਦਿਨੀ ਇੱਥੇ ਗੰਦ ਸਿੱਟਿਆ ਗਿਆ ਸੀ, ਮੈਂ ਉਹਨੂੰ ਲੈ ਕੇ ਵੀ ਇੱਕ ਵੀਡੀਓ ਫੇਸਬੁੱਕ ਤੇ ਵਾਇਰਲ ਕੀਤੀ ਸੀ, ਤੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਕਾਫੀ ਬੇਨਤੀਆਂ ਕੀਤੀਆਂ ਪਿੰਡ ਵਾਸੀਆਂ ਨੂੰ ਕਿ ਜਿਹੜੀ ਇਹ ਸਫਾਈ ਕਰਵਾਈ ਗਈ ਆ, ਹੱਥ ਬੰਨ੍ਹ ਕੇ ਬੇਨਤੀ ਆ ਕਿ ਇੱਥੇ ਗੰਦਗੀ ਨਾ ਫੈਲਾਓ। ਪਰ ਪਿੰਡ ਵਾਸੀ ਲਗਾਤਾਰ ਅੰਨ੍ਹੇਵਾਹ ਗੰਦਗੀ ਸੁੱਟ ਰਹੇ ਆ। ਜਦੋਂ ਕੰਮ ਚੱਲ ਰਿਹਾ ਸੀ ਇੱਥੇ ਛੱਪੜ ਦਾ ਇੱਧਰਲੇ ਪਾਸੇ ਖੁਦਾਈ ਦਾ, ਤਾਂ ਮੈਂ ਇੱਥੇ ਟਰੈਕਟਰ ਹੁੰਦਾ ਸੀ, ਕਿਰਾਇਆ ਹੁੰਦਾ ਸੀ, ਨਾਲ ਦੀ ਨਾਲ ਇੱਥੋਂ ਗੰਦਗੀ ਸਾਫ਼ ਕਰਵਾ ਦਿੰਦਾ ਸੀ ਕਹਿ ਕੇ। ਪਰ ਹੁਣ ਕਾਫੀ ਦਿਨਾਂ ਤੋਂ ਕੰਮ ਜਿਹੜਾ ਉਹ ਬੰਦ ਹੋ ਗਿਆ ਏ ਤੇ ਇੱਥੇ ਗੰਦਗੀ ਲਗਾਤਾਰ ਸੁੱਟੀ ਜਾ ਰਹੀ ਆ, ਤੁਹਾਡੇ ਸਾਹਮਣੇ ਆ। ਸਫਾਈ ਆਪਾਂ ਨੂੰ ਦੇਖਣ 'ਚ ਬੜੀ ਸੁੰਦਰ ਲੱਗਦੀ ਹੈ ਤੇ ਉਹਨੂੰ ਆਲਾ ਦੁਆਲਾ ਜੇ ਸਾਫ਼ ਕੀਤਾ ਜਾਂਦਾ ਤਾਂ ਉਹ ਆਪਣਾ ਇਨਸਾਨ ਹੋਣ ਦੇ ਨਾਤੇ ਸਾਰਿਆਂ ਦਾ ਫਰਜ਼ ਬਣਦਾ ਕਿ ਉਸ ਜਗ੍ਹਾ ਨੂੰ ਆਪਾਂ ਸਾਫ਼ ਰੱਖੀਏ। ਪਰ ਆਪਾਂ ਕੀ ਕਰਦੇ ਹਾਂ, ਸਫਾਈ ਕਰਾਤੀ ਜੀ, ਗੰਦਗੀ ਫੈਲਾ ਦਿਓ। ਘਰੋਂ ਗੰਦਗੀ ਸਾਫ਼ ਕਰਕੇ ਆਪਾਂ ਜਨਤਕ ਥਾਵਾਂ ਤੇ ਸਿੱਟਦੇ ਹਾਂ।
ਇਹੀ ਕਰਦੇ ਆ ਨਾ ਜੀ ਆਪਾਂ, ਘਰੋਂ ਗੰਦਗੀ ਲਿਆਂਦੀ, ਜਨਤਕ ਥਾਂ ਤੇ ਸਿੱਟਤੀ ਜਾਂ ਆਪਦੇ ਆਲੇ ਦੁਆਲੇ ਹੋਰ ਆਸੇ-ਪਾਸੇ ਸੁੱਟਤੀ। ਆਪਾਂ ਇਹ ਨਹੀਂ ਸਮਝਦੇ ਕਿ ਜਿੱਥੇ ਅਸੀਂ ਰਹਿ ਰਹੇ ਹਾਂ, ਜਿਹੜੇ ਪਿੰਡ 'ਚ ਰਹਿ ਰਹੇ ਹਾਂ, ਉਹ ਪਿੰਡ ਵੀ ਸਾਡਾ ਆਪਦਾ ਪਿੰਡ ਆ, ਸਾਡਾ ਹੀ ਘਰ ਆ। ਇੱਕ ਘਰ 'ਚੋਂ ਗੰਦਗੀ ਲਿਆ ਕੇ ਦੂਜੇ ਘਰ ਦੇ ਵਿੱਚ ਅਸੀਂ ਗੰਦਗੀ ਫੈਲਾ ਰਹੇ ਹਾਂ। ਸੋ ਇਸ ਗੱਲ ਤੇ ਅਸੀਂ ਕਦੇ ਵੀ ਗੌਰ ਨਹੀਂ ਕਰਦੇ। ਦੂਜੀ ਗੱਲ ਕਿ ਆਪਾਂ ਸਾਰੇ ਇਨਸਾਨ ਆ। ਪਸ਼ੂਆਂ 'ਚ ਤੇ ਇਨਸਾਨਾਂ 'ਚ ਦੋ ਚੀਜ਼ਾਂ ਸਮਾਨ ਹੁੰਦੀਆਂ, ਦੋ ਚੀਜ਼ਾਂ ਬਰਾਬਰ ਹੁੰਦੀਆਂ ਪਸ਼ੂਆਂ ਤੇ ਇਨਸਾਨਾਂ ਦੇ ਵਿੱਚ। ਸੌਰੀ, ਇੱਕ ਚੀਜ਼ ਬਰਾਬਰ ਹੁੰਦੀ ਆ ਤੇ ਇੱਕ ਚੀਜ਼ ਉਹਨਾਂ ਦੋਨਾਂ ਨੂੰ ਇੱਕ ਦੂਸਰੇ ਤੋਂ ਵੱਖ-ਵੱਖ ਕਰਦੀ ਆ। ਬਰਾਬਰ ਕੀ ਹੁੰਦੀ ਆ? ਪਸ਼ੂ ਤੇ ਇਨਸਾਨ ਖਾਂਦੇ ਆ, ਪੀਂਦੇ ਆ, ਸੌਂਦੇ ਆ, ਹੱਗਦੇ ਆ ਤੇ ਬੱਚੇ ਪੈਦਾ ਕਰਦੇ ਆ। ਦੋਨੇ ਹੀ ਕਰਦੇ ਆ, ਪਸ਼ੂ ਵੀ ਕਰਦੇ ਆ, ਇਨਸਾਨ ਵੀ ਕਰਦੇ ਆ। ਪਰ ਇਨਸਾਨਾਂ ਨੂੰ ਪਸ਼ੂਆਂ ਨਾਲੋਂ ਇੱਕ ਚੀਜ਼ ਵੱਖ ਕਰਦੀ ਆ, ਉਹ ਇਹ ਚੀਜ਼ ਆ ਕਿ ਇਨਸਾਨਾਂ ਕੋਲੇ ਦਿਮਾਗ ਹੁੰਦਾ, ਬੁੱਧੀ ਹੁੰਦੀ ਆ, ਉਹ ਸੋਚ ਸਕਦੇ ਆ ਚੰਗਾ ਮਾੜਾ, ਕਿ ਆਹ ਚੰਗਾ ਆ ਮਾੜਾ। ਸੋ ਸਾਨੂੰ ਸਾਰਿਆਂ ਨੂੰ ਪਸ਼ੂਆਂ ਨਾਲੋਂ ਇਹ ਚੀਜ਼ ਵੱਖ ਕਰਦੀ ਹੈ ਕਿ ਸਾਡੇ ਕੋਲੇ ਦਿਮਾਗ ਆ, ਅਸੀਂ ਸੋਚ ਸਕਦੇ ਹਾਂ ਕੀ ਚੰਗਾ ਕੀ ਮਾੜਾ। ਸੋ ਅਸੀਂ ਇਹ ਗੱਲ ਸੋਚਣ ਦੀ ਬਜਾਏ ਕਿ ਅਸੀਂ ਇੱਥੇ ਆਲੇ ਆਲੇ ਦੁਆਲੇ ਗੰਦ ਸਿੱਟ ਰਹੇ ਹਾਂ, ਇਹ ਗੱਲ ਨੂੰ ਸੋਚਦੇ ਨਹੀਂ। ਸਾਡੇ ਕੋਲੇ ਦਿਮਾਗ ਹੋਣ ਦੇ ਬਾਵਜੂਦ ਵੀ, ਬੁੱਧੀ ਹੋਣ ਦੇ ਬਾਵਜੂਦ ਵੀ, ਫਿਰ ਸਾਡੇ 'ਚ ਤੇ ਪਸ਼ੂਆਂ 'ਚ ਮੈਨੂੰ ਲੱਗਦਾ ਕਿ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਮਾਫ ਕਰਿਓ, ਮੈਂ ਸਪਸ਼ਟ ਤੇ ਖਰੀਆਂ ਖਰੀਆਂ ਗੱਲਾਂ ਜਿਹੜੀਆਂ ਉਹ ਕਹਿ ਰਿਹਾ ਹੈਗਾ। ਫਿਰ ਸਾਡੇ 'ਚ ਤੇ ਪਸ਼ੂਆਂ 'ਚ, ਇਨਸਾਨਾਂ ਤੇ ਪਸ਼ੂਆਂ 'ਚ ਮੈਨੂੰ ਲੱਗਦਾ ਕੋਈ ਫਰਕ ਨਹੀਂ ਹੈਗਾ। ਮੈਂ ਇਸ ਗੱਲ ਨਾਲ ਵੀ ਐਗਰੀ ਆ, ਇਹ ਗੱਲ ਵੀ ਮੰਨਦਾ ਹੈਗਾ ਕਿ ਕੂੜਾ ਸੁੱਟਣ ਦੇ ਲਈ ਥਾਂ ਜਿਹੜੀ ਉਹ ਮੁਹੱਈਆ ਨਹੀਂ ਹੈਗੀ, ਅਵੇਲੇਬਲ ਨਹੀਂ ਹੈਗੀ ਇਸ ਟਾਈਮ ਤੇ। ਇਸ ਕਰਕੇ ਪਿਛਲੇ ਲੰਮੇ ਸਮੇਂ ਤੋਂ ਸਕੂਲ ਦੇ ਮੂਹਰੇ ਗੰਦਗੀ ਆ, ਉਹਦੇ ਲਈ ਵੀ ਰੌਲਾ ਪਾ ਰਹੇ ਹਾਂ ਕਿ ਉਹਦੀ ਸਫਾਈ ਕਰਾ ਦਈਏ। ਉਹਦੀ ਸਫਾਈ ਕਰਾਈ ਵੀ ਗਈ ਆ, ਫਿਰ ਵੀ ਉੱਥੇ ਕੂੜਾ ਸਿੱਟਿਆ ਜਾਂਦਾ। ਇੱਥੋਂ ਸਫਾਈ ਕਰਾ ਦਿੱਤੀ ਗਈ ਆ, ਦੂਜੀ ਦੂਜੀ ਵਾਰੀ ਇੱਥੋਂ ਕਰਵਾ ਦਿੱਤੀ ਗਈ ਆ, ਫਿਰ ਵੀ ਨਹੀਂ ਆਪਾਂ ਹਟਦੇ ਇੱਥੇ ਰੂੜੀਆਂ ਲਾਉਣੋਂ। ਮੈਂ ਇਸ ਗੱਲ ਨੂੰ ਮੰਨਦਾ ਕਿ ਜਗ੍ਹਾ ਨਹੀਂ ਮੁਹੱਈਆ ਕਰਵਾਈ ਗਈ। ਸੋ ਪੰਚਾਇਤ ਨੂੰ ਇਹਦੇ ਤੇ ਸੋਚਣਾ ਚਾਹੀਦਾ। ਕਾਫੀ ਵਾਰੀ ਅਸੀਂ ਕਹਿ ਵੀ ਚੁੱਕੇ ਹਾਂ ਕਿ ਲੋਕਾਂ ਨੂੰ ਮੁਹੱਈਆ ਕਰਵਾਵੇ ਜਗ੍ਹਾ ਉਹ। ਪਰ ਇਹਦਾ ਮਤਲਬ ਇਹ ਨਹੀਂ ਹੈਗਾ, ਹੋਰ ਜਗ੍ਹਾ ਪਿੱਛੇ ਜਾ ਕੇ ਦੇਖੀਏ, ਪਰਾਂ ਉਧਰਲੇ ਪਾਸੇ ਬਹੁਤ ਜਗ੍ਹਾ ਪਈ ਆ। ਇਹ ਨਹੀਂ ਕਿ ਆਪਾਂ ਜਗ੍ਹਾ ਸਾਫ਼ ਕਰਵਾਤੀ ਤੇ ਉੱਥੇ ਹੀ ਗੰਦਗੀ ਆ ਜਿਹੜੀ ਫੈਲਾ ਦਿਓ, ਧੜਾ ਧੜ ਫੈਲਾ ਦਿਓ। ਦੂਜੀ ਗੱਲ ਆ, ਤੁਹਾਨੂੰ ਪਤਾ ਕਿ ਮੈਂ ਸੋਸ਼ਲ ਇਸ਼ੂ ਤੇ, ਜਨਤਕ ਮੁੱਦਿਆਂ ਤੇ ਲਗਾਤਾਰ ਗੱਲ ਕਰਦਾ ਰਹਿਣਾ, ਲਗਾਤਾਰ ਹੀ ਬੋਲਦਾ ਰਹਿਣਾ ਹੈਗਾ।
ਪਰ ਇਸ ਮੁੱਦੇ ਤੇ ਬੋਲਣਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਥੋੜ੍ਹਾ ਜਿਹਾ ਇਹਦੇ 'ਚ ਮੇਰਾ ਪਰਸਨਲ ਹਿੱਤ ਵੀ ਹੈਗਾ। ਐਦੂੰ ਪਹਿਲਾਂ ਅਸੀਂ ਬੋਲੇ ਸੀਗੇ ਸਕੂਲ ਦੇ ਮੂਹਰੇ ਜਿਹੜੀ ਗੰਦਗੀ ਸੀਗੀ, ਲੰਮਾ ਸਮਾਂ ਹੋ ਗਿਆ, ਦੋ ਤਿੰਨ ਸਾਲ ਹੋ ਗਏ ਆ। ਉਦੋਂ ਪਹਿਲਾਂ ਵੀ ਉਹ ਗੰਦਗੀ ਸਾਫ਼ ਕਰਵਾਈ ਆ ਕਾਫੀ ਵਾਰੀ। ਉਦੋਂ ਮੇਰਾ ਕੋਈ ਪਰਸਨਲ ਹਿੱਤ ਨਹੀਂ ਸੀਗਾ। ਹੋਰ ਕਈ ਕਾਫੀ ਇਸ਼ੂ ਤੇ ਬੋਲੇ ਆ, ਪਰਸਨਲ ਹਿੱਤ ਨਹੀਂ ਹੋਗਾ। ਇੱਥੇ ਮੇਰਾ ਪਰਸਨਲ ਹਿੱਤ ਹੈਗਾ। ਮੇਰਾ ਪਰਸਨਲ ਹਿੱਤ ਇਹ ਹੈਗਾ ਕਿ ਇੱਥੇ ਮੈਂ ਗੱਡੀ ਲਾਉਣਾ, ਵਹੀਕਲ ਲਾਉਣਾ, ਬਰਗਰ ਦਾ ਕੰਮ ਆ। ਸ਼ਾਮ ਨੂੰ ਮੇਰੇ ਕੋਲੇ ਪੈਗ ਵਾਲੇ ਵੀ ਬੈਠਦੇ ਆ, ਇੱਥੇ ਠੇਕਾ ਹੈਗਾ। ਇਹ ਗੱਲ ਤੁਹਾਨੂੰ ਤੁਹਾਡੇ ਸਾਰਿਆਂ ਤੋਂ ਲੁਕੀ ਨਹੀਂ ਹੈਗੀ, ਤੁਹਾਨੂੰ ਸਾਰਿਆਂ ਨੂੰ ਮੈਂ ਸਾਫ਼ ਤੌਰ ਤੇ ਸਪਸ਼ਟ ਤੌਰ ਤੇ ਦੱਸ ਰਿਹਾ ਹੈਗਾ। ਇਹ ਕੰਮ ਮੈਨੂੰ ਕਿਉਂ ਕਰਨਾ ਪੈ ਰਿਹਾ ਹੈਗਾ? ਕਿਉਂਕਿ ਮੇਰੇ ਕੋਲੇ ਰੁਜ਼ਗਾਰ ਨਹੀਂ ਹੈਗਾ। ਹਰੇਕ ਸਾਲ ਕੋਈ ਨਾ ਕੋਈ ਸਰਕਾਰ ਆਉਂਦੀ ਆ ਤੇ ਉਹ ਇਹ ਕਹਿੰਦੀ ਆ ਕਿ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਇਸ ਗੱਲ ਨੂੰ ਲੈ ਕੇ ਆਉਂਦੀ ਆ, ਵੋਟਾਂ ਬਟੋਰਦੀ ਆ, ਚਲੀ ਜਾਂਦੀ ਆ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਇਹ ਗਰੰਟੀ ਦਿੱਤੀ ਸੀ ਕਿ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਗਰੰਟੀ ਦਿੱਤੀ ਸੀ। ਤੇ ਜੇ ਰੁਜ਼ਗਾਰ ਅਸੀਂ ਨਾ ਦੇ ਸਕੇ ਤਾਂ ਤਿੰਨ ਹਜ਼ਾਰ ਰੁਪਈਆ ਮਹੀਨਾਵਾਰ ਬੇਰੁਜ਼ਗਾਰੀ ਭੱਤਾ। ਉਹ ਹਾਲੇ ਤੱਕ ਭੱਤਾ ਪੁੱਤਾ ਪਤਾ ਨਹੀਂ ਕਿਹੜੇ ਕਿੱਥੇ ਰੁਲਦਾ ਫਿਰਦਾ, ਹਾਲੇ ਤੱਕ ਕੋਈ ਭੱਤਾ ਨਹੀਂ ਮਿਲਿਆ। ਉਲਟਾ ਜੇ ਬੇਰੁਜ਼ਗਾਰ ਰੁਜ਼ਗਾਰ ਮੰਗਦੇ ਤਾਂ ਡਾਂਗਾਂ ਨਾਲ ਕੁੱਟਦੇ ਹੈਗੇ ਆ। ਸੋ ਇਸ ਕਰਕੇ ਮੇਰੀ ਮਜਬੂਰੀ ਹੈਗੀ ਆ, ਮੇਰੀ ਈਵਨ ਮੇਰੀ ਨਹੀਂ ਈਵਨ ਈਵਨ ਕਿ ਸਾਰੇ ਨੌਜਵਾਨਾਂ ਦੀ, ਜਿਹੜੇ ਨਸ਼ਿਆਂ ਤੋਂ ਬਚੇ ਖੁਚੇ ਆ, ਬੁਰਾਈਆਂ ਤੋਂ ਬਚੇ ਖੁਚੇ ਆ, ਉਹ ਰੁਜ਼ਗਾਰ ਚਲਾਉਣਾ ਚਾਹੁੰਦੇ ਆ। ਪਰ ਮੇ ਮੇਰੇ ਵਰਗੇ ਨੌਜਵਾਨ ਜੇ ਰੁਜ਼ਗਾਰ ਚਲਾਉਣਾ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਆ, ਤਾਂ ਅਸੀਂ ਕੰਮ ਨਹੀਂ ਕਰਨਾ ਦੇ ਕਰਨਾ ਦੇ ਰਹੇ ਹੈਗੇ, ਕਿਉਂਕਿ ਇੱਥੇ ਕਸਟਮਰ ਬਹਿੰਦੇ ਆ, ਸਮੈਲ ਬਹੁਤ ਗੰਦੀ ਆਉਂਦੀ ਆ, ਉੱਠ ਕੇ ਚਲੇ ਜਾਂਦੇ। ਸੋ ਇਸ ਕਰਕੇ ਮੈਂ ਪਹਿਲਾਂ ਵੀ ਬੇਨਤੀਆਂ ਕਰ ਚੁੱਕਿਆ ਕਿ ਆਪਣੇ ਕੋਲੇ ਦਿਮਾਗ ਆ, ਆਪਾਂ ਇਨਸਾਨ ਆ, ਇਨਸਾਨ ਹੋਣ ਦਾ ਫਰਜ਼ ਅਦਾ ਕਰੀਏ। ਆਪਣੇ ਕੋਲੇ ਬੁੱਧੀ ਆ, ਦਿਮਾਗ ਨਾਲ ਸੋਚੀਏ ਥੋੜ੍ਹਾ ਜਿਹਾ ਕਿ ਇੱਥੇ ਸਫਾਈ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਇੱਥੇ ਰੇਹੜੀ ਲਾਉਣਾ, ਇੱਥੇ ਗੰਦਗੀ ਨਾ ਸੁੱਟੀਏ। ਆਪਾਂ ਪਰਾਂ ਨੂੰ ਜਾ ਕੇ ਗੰਦਗੀ ਫੈਲਾ ਸਕਦੇ ਹਾਂ, ਕੂੜਾ ਸਿੱਟਣਾ ਪਰਾਂ ਨੂੰ ਜਾ ਕੇ ਸੁੱਟ ਸਕਦੇ ਹਾਂ। ਸੋ ਮੈਂ ਤਾਂ ਇਹ ਕਹਿਣਾ ਕਿ ਪਰਾਂ ਵੀ ਨਹੀਂ ਸੁੱਟਣਾ ਚਾਹੀਦਾ, ਆਪਾਂ ਨੂੰ ਇਹ ਮੰਗ ਕਰਨੀ ਚਾਹੀਦੀ ਆ। ਬੇਸ਼ੱਕ ਸਾਡੇ ਘਰੇ ਸਰਪੰਚੀ ਹੈਗੀ ਆ, ਮੇਰੇ ਮਾਤਾ ਸਰਪੰਚ ਹੈਗੇ ਆ, ਪਰ ਮੈਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਇੱਕ ਵੋਟਰ ਹੋਣ ਦੇ ਨਾਤੇ ਮੈਂ ਵੀ ਮੰਗ ਕਰਦਾ ਤੁਹਾਡੇ ਨਾਲ ਕਿ ਮੁਹੱਈਆ ਕਰਵਾਈ ਜਾਵੇ ਜਗ੍ਹਾ। ਸੋ ਇਸ ਕਰਕੇ ਮੇਰੀ ਬੇਨਤੀ ਆ ਤੁਹਾਨੂੰ, ਮੈਂ ਬੇਨਤੀ ਹੀ ਕਰ ਸਕਦਾ, ਕਾਫੀ ਵਾਰੀ ਕਰ ਚੁੱਕਿਆ ਕਿ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ ਇੱਥੇ ਗੰਦਗੀ ਨਾ ਫੈਲਾਓ। ਹੱਥ ਬੰਨ੍ਹ ਕੇ ਬੇਨਤੀ ਆ ਕਿ ਜੇ ਮੇਰੇ ਵਰਗੇ ਨੌਜਵਾਨ ਕੰਮ ਕਰਨਾ ਚਾਹੁੰਦੇ ਆ ਤਾਂ ਕੰਮ ਕਰ ਲੈਣ ਦਿਓ, ਪਲੀਜ਼ ਬੇਨਤੀ ਆ, ਗੰਦ ਨਾ ਸੁੱਟੋ, ਪਰਾਂ ਸੁੱਟ ਲਓ ਗੰਦ, ਬਥੇਰੀ ਜਗ੍ਹਾ ਪਈ ਹੈਗੀ ਆ। ਸੋ ਇਹੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਕਿਰਪਾ ਕਰਕੇ ਗੌਰ ਜ਼ਰੂਰ ਕਰਿਓ ਜੀ ਇਸ ਗੱਲ ਤੇ। ਬਹੁਤ ਬਹੁਤ ਧੰਨਵਾਦ।